ਹੁਸ਼ਿਆਰਪੁਰੋਂ ਪਤਾ ਕੀਤਾ, ਹੁਸ਼ਿਆਰਪੁਰੋਂ ਵੀ ਨਹੀਂ ਮਿਲਿਆ ਹੈਗਾ। ਗੇਮ ਸ਼ਾਰਟਕਟ ਹੀ ਮਾਰ ਲੈਣਾ ਹੈ।
ਇਹ ਧਿਆਨ ਨਾਲ ਕੋਈ ਵੀ।
ਆਹ ਦੇਖ ਤਾਂ ਰੋਂਗ ਹੀ ਆਉਂਦੇ, ਆਈ ਵੀ ਰੋਂਗ, ਆਈ ਵੀ ਰੋਂਗ ਹੀ। ਆਏ ਸਾਨੂੰ ਕਾ ਚੜਨ ਦਿਆ ਓਏ। ਠੀਕ ਆ, ਤੁਸੀਂ ਅਰੇਂਜ ਕਰਵਾ ਕੇ ਦਿੱਤੇ ਆ। ਲਓ ਜੀ ਮਿਸ਼ਰਾ ਜੀ, ਬਹੁਤ ਬਹੁਤ thank you.
ਮੈਂ ਕਿਹਾ ਏਡੇ ਵੱਡੇ ਬੰਦੇ ਦਾ ਫੋਨ ਆਇਆ ਮਹਾਰਾਜ।
ਉਹ ਨਹੀਂ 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 ਮਹਾਰਾਜ, ਤੁਹਾਡਾ ਬਹੁਤ ਬਹੁਤ thank you.
ਮੈਂ ਕਿਹਾ ਸਾਡੇ ਸਾਡੇ ਭਰਾ ਦਾ ਫੋਨ ਆਇਆ, ਯੂਟਿਊਬਰ ਸਾਹਿਬ ਦਾ।
ਫੂਕਾ ਮਾਰ ਮਾਰ ਕੇ ਪਹੁੰਚਾਉਂਦੇ ਆ।
ਹੁਣ ਕਿੱਥੇ ਫੂਕ ਮਾਰ? ਆਹ ਕੀ ਕਰਨ ਲੱਗੇ ਆ?
ਹਾਂਜੀ, ਕੀ ਹਾਲ ਚਾਲ ਜੀ? ਬੜੇ ਚਿਰਾਂ ਬਾਅਦ ਤੁਹਾਨੂੰ ਦਰਸ਼ਨ ਦੇ ਰਹੇ ਹਾਂ ਅਸੀਂ। ਉਹ ਇਸ ਕਰਕੇ ਉਹ ਸਾਡੀ ਦਾਨਾਂ ਨੂੰ ਥੋੜੀ ਖਾਂਸੀ ਜੀ ਹੋ ਗਈ ਤੇ ਸਾਡੇ ਉਹ ਕਿਤੇ ਜਾ ਜਾਂਦੇ ਹੀ ਕਿੱਦਾਂ ਚਿੰਤਪੁਰਨੀ ਮਾਤਾ ਦੇ ਜਾਂਦੇ ਹੀ ਹੈ। ਉਹ ਜਾ ਵੀ ਨਹੀਂ ਹੋਇਆ, ਕਿੰਨੇ ਦਿਨ ਹੋ ਗਏ। ਤੇ ਮੋਟਰਸਾਈਕਲ ਸਾਡਾ ਖਰਾਬ ਆ ਤੇ ਦਿੱਤਾ ਠੀਕ ਕਰਨੇ, ਤੇ ਉਹਨਾਂ ਨੇ ਮੋਟਰਸਾਈਕਲ ਸਾਨੂੰ ਦਿੱਤਾ ਦੋਨੋਂ ਤੋਂ ਅਸੀਂ ਇੱਥੇ ਆ ਗਏ ਆ। ਆਹ ਦੇਖੋ ਜੀ, ਇੱਥੇ ਬਜਾਜ ਆ, ਇੱਧਰ ਟੀਵੀ ਆ ਤੇ ਆ ਮਿਕਸ ਅਪ ਹੀ ਹੋਇਆ ਪਿਆ।
ਐਨੀ ਧੁੱਪ 'ਚ ਜਾਣਾ ਪਿਆ ਕਰਨਾ ਤੁਹਾਨੂੰ।
ਉਹ ਇਹਦਾ ਸਮਾਨ ਨਹੀਂ ਨਾ ਮਿਲਦਾ ਹੈਗਾ। ਹੁਸ਼ਿਆਰਪੁਰੋਂ ਪਤਾ ਕੀਤਾ, ਹੁਸ਼ਿਆਰਪੁਰੋਂ ਵੀ ਨਹੀਂ ਮਿਲਿਆ ਹੈਗਾ। ਕੇਮ ਸ਼ਾਫਟ ਆ, ਮਤਲਬ ਕਿ ਮੋਟਰਸਾਈਕਲ ਦੇ ਜਿੱਥੇ ਬਾਲ ਉੱਪਰ ਨੀਚੇ ਹੁੰਦੇ ਆ ਨਾ, ਆਹ ਕੇਮ ਸ਼ਾਫਟ ਦਿਖਾਓ ਮਾੜਾ ਜਿਹਾ। ਦਿਖਾਈ। ਆਹ ਆ ਕੇਮ ਸ਼ਾਫਟ, ਇਹ ਮਿਲਦੀ ਨਹੀਂ ਪਈ ਹੈਗੀ। ਇਹ ਹੁਣ ਚੱਲੇ ਆਪਾਂ ਜਲੰਧਰ, ਜਲੰਧਰ ਜਾ ਰਹੇ ਆ ਤੇ ਉੱਥੋਂ ਦੇਖਦੇ ਆ। ਪਤਾ ਕੀਤਾ ਏਜੰਸੀ ਵਿੱਚ ਫੋਨ ਕਰਕੇ ਪਤਾ ਕੀਤਾ ਵੀ ਮਿਲ ਜਾਏਗੀ, ਉਹ ਕਹਿੰਦੇ ਮਿਲ ਜਾਏਗੀ। ਤੇ ਹੁਣ ਜਾ ਰਹੇ ਆ ਅਸੀਂ ਤੇ ਤੁਹਾਨੂੰ ਆਪਣੀ ਦੋਨੋਂ ਦਾ ਹਾਲ ਵੀ ਦਿਖਾਵਾਂਗੇ ਤੇ ਸਾਡੇ ਨਾਲ ਬਣੇ ਰਹੀਓ। ਤੇ ਜਲੰਧਰ ਜਾ ਕੇ ਹੁਣ ਤੇ ਆਹੀ ਗੱਲ ਹੈ, ਰਾਸਤੇ 'ਚ ਜਲੰਧਰ ਜਾ ਕੇ ਤੁਹਾਨੂੰ ਹਾਲ ਦਿਖਾਉਂਦੇ ਆ। ਤਾਂ ਬਹੁਤ ਬੁਰਾ ਹਾਲ ਹੈ ਭਰਾਵਾ। ਢਾਈ ਤਿੰਨ ਵਜੇ ਆ, ਤਿੰਨ ਤਿੰਨ ਸਾਢੇ ਤਿੰਨ ਦਾ ਟਾਈਮ ਆ ਭਰਾਵਾ। ਪਿੱਛੇ ਪੈਟਰੋਲ ਇੱਕ ਦੇਖਿਆ ਨੀ, ਪੈਟਰੋਲ ਦਾ ਚੱਲ ਉੱਥੇ ਦਾ ਪਤਾ ਲੱਗ ਜਾਂਦਾ ਮੋਟਰਸਾਈਕਲ ਤੇ, ਇਹ ਤੇ ਮੋਟਰਸਾਈਕਲ 'ਚ ਤੇਲ ਦਾ ਪਤਾ ਨਹੀਂ ਲੱਗਾ। ਉਹ ਭੋਗਪੁਰ ਤੋਂ ਪਿੱਛੇ ਪੈਟਰੋਲ ਖਤਮ ਹੋ ਗਿਆ।
ਫੂਕਾ ਮਾਰ ਮਾਰ ਕੇ ਲਿਆਂਦਾ, ਫੂਕਾ ਮਾਰ ਮਾਰ ਕੇ, ਫੂਕਾ ਮਾਰ ਮਾਰ ਕੇ ਚੱਲ ਗਿਆ ਇਹ। ਇੱਥੇ ਮਾਰੀ ਇਹਨੂੰ ਢੱਕਣ ਖੋਲ ਕੇ ਨਾਲ ਹੀ ਫੂਕ ਮਾਰਨੀ, ਚੱਲ ਫੇਰ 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 ਚੱਲ ਪੈਂਦਾ ਸੀ। ਚਾਰ ਪੰਜ ਤਿੰਨ ਪੰਜ ਸੌ ਪੰਜ ਸੱਤ ਸੌ ਮੀਟਰ ਚੱਲ ਪੈਂਦਾ ਸੀਗਾ। ਫੂਕਾ ਮਾਰ ਮਾਰ ਕੇ ਪੈਟਰੋਲ ਪੰਪ ਤੱਕ ਪਹੁੰਚਾਇਆ। ਪੈਟਰੋਲ ਪਵਾਇਆ ਹੁਣ, ਇਹਦੇ ਵਿੱਚ ਵੀ ਪਵਾਇਆ ਡੇਢ ਸੌ ਰੁਪਏ ਦਾ ਤੇਲ। ਤੇ ਹੁਣ ਦੇਖਦੇ ਹਾਂ ਜੜ ਹੁੰਦਾ ਕਿ ਨਹੀਂ ਹੁੰਦਾ ਇੱਥੇ। ਤੇ ਚਲੋ ਠੀਕ ਆ, ਹੁਣ ਬਣੇ ਰਹੀਏ ਸਾਡੇ ਨਾਲ। ਆਈ ਮਾਰੀ ਹੁਣ ਸ਼ਾਰਟਕਟ,
ਛੋਟ ਕੱਟ
ਸ਼ਾਰਟਕਟ ਹੀ ਮਾਰਨੇ ਪੈਣਾ ਇੱਥੋਂ, ਪੁਲਿਸ ਵਾਲੇ ਹੈ ਨਹੀਂ ਹੈਗੇ। ਚਲੋ ਜੀ, ਅਸੀਂ ਇੱਕ ਬਾਰਡਰ ਟੱਪ ਲਿਆ, ਇੱਕ ਬਾਰਡਰ ਟੱਪ ਲਿਆ, ਹੁਣ ਅੱਗੇ ਅੱਗੇ ਬਾਰਡਰ ਹੀ ਆ।
ਅੱਗੇ ਅੱਗੇ ਬਾਰਡਰ ਵੀ ਇਹਦੇ।
ਹੁਣ ਸ਼ਹਿਰ ਦੇ ਵਿੱਚ ਬਹੁਤ ਪੁਲਿਸ ਵਾਲੇ ਹੁੰਦੇ ਆ, ਮਾਰ ਲੈਣਾ ਇਹ।
ਇਹ ਧਿਆਨ ਨਾਲ ਕੋਈ ਵੀ
ਆਹ ਦੇਖਦਾ ਰੋਂਗ ਹੀ ਆਉਂਦੇ, ਆਈ ਵੀ ਰੋਂਗ, ਆਈ ਵੀ ਰੋਂਗ ਹੀ। ਆਏ ਸਾਨੂੰ ਕਾ ਚੜਨ ਦਿਆ ਓਏ।
ਆਈ ਹੁੰਦਾ ਆ।
ਚਲੋ ਜੀ, ਕਰ ਲਓ ਬੰਦ। ਹਾਂਜੀ, ਪਹੁੰਚ ਗਏ ਏਜੰਸੀ ਜੀ ਜਲੰਧਰ ਤੋਂ ਜੀ।
ਮਹਾਰਾਜ।
ਤੇ ਕੇਮ ਸ਼ਾਟ ਆ ਫੜੀ। ਲਓ ਜੀ, ਮਿਲਾ ਕੇ ਦੇਖ ਲਈ ਆਪਾਂ। ਇੱਧਰ ਲਿਆ, ਇੱਧਰ ਇੱਧਰ ਜਾਈ ਜਾਂਦੇ ਵੀ।
ਭਾਜੀ, ਹੋਂਡਾ ਦੇ ਪਾਰਟਸ ਲੈਣੇ ਆਏ।
ਹੋਂਡਾ ਦੇ ਪਾਰਟਸ ਲੈਣ ਆਏ ਆ ਅਸੀਂ, ਹੁਣ ਮਿਲਾ ਕੇ ਦੇਖਣ ਲੱਗੇ ਆ, ਪੂਰੇ ਪੂਰੇ ਹੀ ਆ। ਲੈ ਵੀ ਇਹ ਨੌ ਨੌ ਪਰ ਨੌ ਓਕੇ ਰਿਪੋਰਟ ਆ ਜੀ, ਪੂਰਾ ਪੂਰਾ ਹੈ ਜੀ। ਲਓ ਜੀ ਮਿਸ਼ਰਾ ਜੀ, ਇੱਕ ਇੱਕ ਓਕੇ ਆ ਜੀ।
ਇਹਨੂੰ ਮਿਲਾਉਣ ਦੀ ਲੋੜ ਹੀ ਨਹੀਂ ਹੈ, ਬਿਲਕੁਲ ਓਕੇ।
ਮਿਸ਼ਰਾ ਜੀ, ਮੈਨੂੰ ਦੂਰੋਂ ਬਹੁਤ ਆਇਆ ਮੈਂ, ਤੇ ਮੈਂ ਖੋਲ ਕੇ ਹੀ ਲੈ ਜਾਣੇ, ਕੋਈ ਗੱਲ ਨਹੀਂ।
ਸੇਵਾ ਦੱਸੋ ਕੀ ਕਰੀਏ, ਚਾਹ ਪਾਣੀ ਮੰਗਾਵਾਂ?
ਨਹੀਂ ਭਾਈ, ਪਾਣੀ ਪੀ ਲਿਆ ਬਸ।
ਮਾੜੇ ਵੱਡੇ ਬੰਦੇ ਸਾਡੇ ਕੋਲ ਆਏ ਆ, ਯੂਟਿਊਬਰ ਸਾਹਿਬ ਸਾਡੇ ਕੋਲ ਆਏ ਨੇ।
ਹੋਰ ਵੱਡੇ ਬੰਦੇ ਕਾਹਦੇ ਭਰਾਵਾ, ਬਸ ਤੁਹਾਡੀ ਲੋੜ ਪੈ ਜਾਂਦੀ ਆ, ਹੁਣ ਕੀ ਕਹੀਏ, ਚਲਾਣੀ ਹੁਣ ਇਦਾਂ ਦੀ ਹੈ ਭਾਜੀ, ਹੁਣ ਕੀ ਕਹਿ ਸਕਦੇ ਆ।
ਚਲਾਣੀ ਇਦਾਂ ਦੀ ਆ।
ਇਹ ਮਿਸ਼ਰਾ ਜੀ ਸੇਮ ਸੇਮ ਹੀ ਹੁੰਦੇ ਆ ਨਾ, ਅਲੱਗ ਅਲੱਗ ਤਾਂ ਨਹੀਂ?
ਬੇਫਿਕਰ ਹੋ, ਬੇਫਿਕਰ ਹੋ,
ਲਓ ਜੀ, ਤੇ
ਬੇਫਿਕਰ ਹੋ ਗਏ, ਬੇਫਿਕਰ ਹੋ। ਇਹ 'ਚ ਨਾ ਦੋ ਮਾਡਲ ਆਏ, ਠੀਕ ਹੈ।
ਅੱਛਾ ਅੱਛਾ ਜੀ,
ਇੱਕ ਮਾਡਲ ਦੇ ਵਿੱਚ ਨਾ ਇੱਥੇ ਗਰਾੜੀ ਹੁੰਦੀ ਬਣੀ ਹੋਈ, ਠੀਕ ਹੈ।
ਅੱਛਾ ਜੀ,
ਇਹਦੇ ਵਿੱਚ ਨਾ ਮਤਲਬ ਬੈਰਿੰਗ ਲੱਗੀ ਹੁੰਦੀ ਹੈ, ਠੀਕ ਹੈ। ਇਹ ਬੈਰਿੰਗ ਤੋਂ ਬਗੈਰ ਵਾਲੀ ਹੈ, ਠੀਕ ਹੈ।
ਅੱਛਾ ਅੱਛਾ
ਇਹ ਪਹਿਚਾਣ ਹੋ ਗਈ ਤੁਹਾਨੂੰ, ਜਦੋਂ ਕਹਿਣਾ ਨਾ ਹੁੰਦੀ ਯਾਦ ਹੀ ਹੈ ਕਿ ਆਪਾਂ ਬੈਰਿੰਗ ਤੋਂ ਬਗੈਰ ਵਾਲੀ ਹੈ, ਠੀਕ ਹੈ।
ਅੱਛਾ ਜੀ। ਤੁਸੀਂ ਬੈਰਿੰਗ ਵਾਲੀ ਦੇਣੀ ਹੈ?
ਬੈਰਿੰਗ ਤੋਂ ਬਗੈਰ ਵਾਲੀ ਹੀ ਹੁੰਦੀ ਹੈ ਇਹਦੇ ਵਿੱਚ, ਇਸ ਮਾਡਲ 'ਚ ਆਇਆ ਹੀ ਹੈ।
ਚਲੋ ਜੀ, ਇਹ ਤਾਂ ਹੋ ਗਿਆ ਜੀ ਕੰਪਲੀਟ। ਆਪ ਹੀ ਦੂਜਾ ਦੇਖ ਲਈਏ ਪਾਰਟ।
ਲਿਆਓ ਦਿਖਾਵਾਂ ਤੁਹਾਨੂੰ। ਇਹ ਭਾਈ ਦਾ ਕੰਮ ਹੈ ਨਾ, ਤੁਸੀਂ ਵੀਡੀਓ ਬਣਾਇਆ ਕਰੋ, ਜ਼ਿਆਦਾ ਵਧੀਆ ਬਣੇਗਾ।
ਲਓ ਜੀ, ਚੈੱਕ ਕਰਾ ਦਿੰਦੇ ਤੁਹਾਨੂੰ।
ਮੈਂ ਕਿਹਾ ਮੇਰੇ ਵੀਰ, ਮੈਂ ਕਿਹਾ ਵੀਡੀਓ ਬਣਾਇਆ ਕਰੋ।
ਆਹ ਦੇਖੋ, ਕ੍ਰੈਂਕ ਕਿੱਦਾਂ ਟੁੱਟ ਗਈ ਵਿੱਚੋਂ।
ਕਰੈਂਕ ਨਹੀਂ ਹੈ, ਕੇਮ ਸ਼ਾਫਟ ਹੈ।
ਕ੍ਰੈਂਕ ਸ਼ਾਫਟ ਆਓ,
ਭਾਜੀ ਕਹਿੰਦੇ ਵੀਡੀਓ ਬਣਾਇਆ ਕਰ, ਵਧੀਆ ਬਣਾਉਂਦੇ ਤੁਸੀਂ ਵੀਡੀਓ।
ਕ੍ਰੈਂਕ ਸ਼ਾਫਟ ਪਾਰਟ ਦੇਖਣ ਦੇ ਯਾਰ, ਇੰਨੀ ਦੂਰੋਂ ਆਏ ਆ, ਮੈਂ ਕਿਹਾ ਸਾਨੂੰ ਵਾਪਸ ਨਾ ਫੇਰ ਜਾਣਾ ਪਵੇ।
ਕੀ ਤੁਸੀਂ ਇਹ ਪਾਰਟ ਦੇਖਦੇ ਹੋ? ਨਹੀਂ ਨਹੀਂ, ਬੇਫਿਕਰ ਰਹੋ।
ਉੱਦਾਂ ਮਿਸ਼ਰਾ ਜੀ, ਤੁਹਾਨੂੰ ਤੁਹਾਡੇ ਤੇ ਉੱਦਾਂ ਭਰੋਸਾ ਹੈਗਾ, ਪਰ ਆਪਣੇ ਆਪ ਤੇ ਨਹੀਂ ਯਕੀਨ ਹੈਗਾ ਵੀ ਮੁੜ ਕੇ ਵਾਪਸ ਨਾ ਕਿਤੇ ਆਉਣਾ ਪੈ ਜਾਵੇ। ਲਓ ਜੀ, ਆਹ ਚੀਜ਼ ਹੈ ਜੀ, ਆਹ ਮੇਨ ਚੀਜ਼ ਹੈ ਜੀ ਜਿਹੜੀ ਟੁੱਟ ਗਈ ਇੱਥੇ, ਹੈਨਾ ਮਿਸ਼ਰਾ ਜੀ?
ਬਿਲਕੁਲ ਬਿਲਕੁਲ।
ਆਹ ਟੁੱਟ ਗਈ ਜੀ, ਇਹਦੇ ਕਰਕੇ ਇਹ ਮਾਰਦੀ ਉੱਪਰ ਨੂੰ ਪ੍ਰੈਸ਼ਰ ਮਾਰਦੀ ਹੈ ਨਾ ਪੰਪ ਤੇ, ਪੰਪ ਦਾ ਕੰਮ ਕਰਦੀ ਮਤਲਬ ਕਿ ਇਹ।
ਹਾਂਜੀ ਹਾਂਜੀ।
ਤੇ ਤੇਲ ਮਤਲਬ ਕਿ ਤੇ ਤੇਲ ਦਾ ਮਤਲਬ ਕਿ ਪ੍ਰੈਸ਼ਰ ਮਤਲਬ ਕਿ ਉੱਪਰ ਨੂੰ ਮਾਰਦੀ ਆ, ਜਿਹਨਾਂ ਕੇਮ ਸ਼ਾਫਟ ਦੇ ਉੱਤੇ ਤੇਲ ਪੈ- ਪੈਂਦਾ ਆ ਤੇ ਫਿਰ ਕੇਮ ਸ਼ਾਫਟ ਮਤਲਬ ਕਿ ਪੂਰਾ ਵਰਕ ਕਰਦੇ, ਟਿਕ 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 ਕੜ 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 ਦੀ ਆਵਾਜ਼ ਆਉਂਦੀ ਹੈ।
ਤੇਲ ਦੀ ਛਿੜਕਾਓ ਕਰਦੀ ਮੈਂ।
ਤੇ ਇਸ ਕਰਕੇ ਹੁਣ ਸਾਡਾ ਮਿਸ਼ਰਾ ਜੀ ਨੇ ਸਾਰਤਾ। ਤੇ ਮਿਸ਼ਰਾ ਜੀ, ਕਿੰਨੀ ਸੇਵਾ ਬਣੀ ਜੀ ਹੁਣ ਦੱਸੋ ਜੀ?
ਲਓ ਲਓ ਜੀ, ਇੱਕ ਮਿੰਟ ਰੁਕੋ।
ਹਾਂਜੀ, ਬਿੱਲ ਬਣਾਉਣਾ ਹਲੇ। ਲਓ ਜੀ, ਬਿੱਲ ਬਣਾ ਦਿਓ ਜੀ।
ਤੁਹਾਡੇ ਨਾਲ, ਤੁਹਾਡੇ ਕਹਿਣ ਦੇ ਨਾਲ ਹੀ ਮੈਂ ਟਾਈਮ ਨਾਲ ਮੰਗਾ ਕੇ ਰੱਖਿਆ ਬਾਹਰ, ਸਾਰੇ ਤੁਹਾਨੂੰ ਮਿਲ ਗਏ।
ਅੱਛਾ ਅੱਛਾ, ਮੰਗਵਾ ਕੇ ਰੱਖੇ ਜੇ?
ਹੋਰ ਆਓ, ਤੁਸੀਂ ਕਿਹਾ ਹੀ ਆ ਹੁਣ ਮੈਂ ਦੇਖੋ।
ਲਓ ਜੀ, ਦੇਖ ਲਓ ਮਿਸ਼ਰਾ ਜੀ, ਇਹਦਾ ਮਤਲਬ ਤਾਂ ਇੱਥੇ ਮੌਜੂਦ ਨਹੀਂ ਸੀਗਾ, ਤੁਸੀਂ ਅਰੇਂਜ ਕਰਵਾ ਕੇ ਦਿੱਤੇ ਆ। ਲਓ ਜੀ ਮਿਸ਼ਰਾ ਜੀ, ਬਹੁਤ ਬਹੁਤ thank you.
ਮੈਂ ਕਿਹਾ ਏਡੇ ਵੱਡੇ ਬੰਦੇ ਦਾ ਫੋਨ ਆਇਆ ਮਹਾਰਾਜ।
ਉਹ ਨਹੀਂ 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 ਮਹਾਰਾਜ, ਤੁਹਾਡਾ ਬਹੁਤ ਬਹੁਤ thank you,
ਮੈਂ ਕਿਹਾ ਸਾਡੇ ਸਾਡੇ ਭਰਾ ਦਾ ਫੋਨ ਆਇਆ, ਯੂਟਿਊਬਰ ਸਾਹਿਬ ਦਾ। ਕਿਆ ਬਾਤ ਹੈ।
ਤੁਸੀਂ ਸਾਡੇ ਭਰਾ ਆ ਯਾਰ।
ਭਾਬੀ ਦੇ ਵਿੱਚ ਪਾਇਆ ਨਹੀਂ ਵੀਡੀਓ ਚ, ਘੁਮਾ ਦੇ ਤੈਨੂੰ ਮੋਬਾਈਲ।
ਉਹ ਭਾਬੀ ਜੀ, ਇੱਦਾਂ ਹੀ ਆਪਾਂ ਘੁਮਾਉਣਾ ਨਹੀਂ ਹੈ, ਦੱਸ। ਆ ਲਓ ਜੀ, ਲਓ ਜੀ, ਓਕੇ ਰਿਪੋਰਟ ਹੋ ਗਈ ਜੀ।
ਪਤਾ ਹੀ ਨਾਲ ਪਤਾ ਲੱਗੇ ਨਾ ਹੈ ਕੱਲਾ ਯੂਟਿਊਬਰ ਨਹੀਂ ਆਇਆ, ਨਾਲ ਮਿਸਿਸ ਯੂਟਿਊਬਰ ਵੀ ਆਇਆ।
ਲਓ ਜੀ, ਮਿਲੀ ਹੈ ਜੀ, ਅਸੀਂ ਆਏ।
ਲਓ ਜੀ ਲਓ, ਮਿਸਿਸ ਯੂਟਿਊਬਰ।
ਚਲੋ ਠੀਕ ਹੈ ਜੀ, ਹੁਣ ਅਸੀਂ ਘਰੇ ਪਹੁੰਚ ਗਏ। ਹੁਣ ਤੁਹਾਡੇ ਨਾਲ ਉੱਥੇ ਜਾ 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 ਕੇ ਜਿੱਥੇ ਖਲਾਰਾ ਖਲੂਰਾ ਪਾ ਕੇ ਰੱਖਿਆ, ਉੱਥੇ ਹੁਣ ਦਿਖਾਣੇ ਤੁਹਾਨੂੰ।
ਇਹ ਦੁਬਾਰਾ।
ਚਲੋ ਠੀਕ ਹੈ ਜੀ, ਚਲੋ ਸ਼ੁਕਰੀਆ ਜੀ ਇੱਕ ਵਾਰੀ ਫੇਰ। ਚਲੋ ਠੀਕ ਹੈ।
ਗਲਤੀ ਮੋਟਰਸਾਈਕਲ ਦੀ ਨਹੀਂ ਹੈ, ਗਲਤੀ ਡਰਾਈਵਰ ਦੀ ਹੁੰਦੀ ਹੈ ਹਮੇਸ਼ਾ। ਕੋਈ ਮੋਟਰਸਾਈਕਲ ਨਹੀਂ ਰਹਿੰਦਾ ਇਹਨਾਂ ਦੇ ਹੱਥ 'ਚ ਜਿਹੜਾ ਧੂਆਂ ਨਾ ਮਾਰੇ।
ਖਤਮ ਹੋ ਗਿਆ
ਤੇਲ ਨਹੀਂ ਖਤਮ ਹੋਇਆ, ਧੂਆਂ ਮਾਰਦਾ ਪਿਆ ਉਹ। ਕਹਿੰਦਾ ਫੂਕਾ ਮਾਰੀ ਜਾ। ਹੁਣ ਕੋਈ ਚੀਜ਼ ਰਹਿੰਦੀ ਵੀ ਹੈਗੀ ਤੁਹਾਡੇ ਹੱਥ 'ਚ? ਦੱਸਿਆ ਜਰਾ ਕਿ ਮੈਨੂੰ, ਰਹਿੰਦੀ ਆ?
ਤੇਲ ਖਤਮ ਹੋ ਗਿਆ, ਫਟਾਫਟ ਪੈ ਜਾ, ਫੂਕ ਮਾਰੀ ਆ।
ਫਟਾਫਟ ਪੈ ਜਾ, ਫੂਕ ਮਾਰ। ਹਾਂ, ਇਹ ਨੀ ਫੂਕ ਤੇ ਸਟਾਰਟ ਹੋਣਾ ਹੁਣ।
ਹੋ ਜਾ ਸਟਾਰਟ।
ਬਥੇਰੀਆਂ ਫੂਕਾਂ ਤੁਹਾਡੀਆਂ ਵੱਜ ਗਈਆਂ, ਹੁਣ ਤੁਹਾਡੀ ਹਵਾ ਨਿਕਲ ਗਈ ਆ। ਹੁਣ ਨੀ ਚੱਲਣਾ ਇਹ,
ਉਹ ਤੇਰੀ ਭੈਣ ਨੂੰ, ਚੱਲ ਪਾ।
ਇਹ ਨੀ ਚੱਲਣਾ ਹੁਣ ਪੁੱਤ। ਹਾਂ, ਚੱਲ ਪਿਆ, ਚੱਲ ਪਿਆ, ਚੱਲ ਪਿਆ ਵੀ ਚੱਲ ਪਿਆ।
ਉਹ ਸਾਹਮਣੇ ਪੈਟਰੋਲ ਪੰਪ ਪਹੁੰਚ ਜਾਊਗਾ।
ਪਹਿਲੇ ਵੀ ਇੱਥੇ ਹੀ ਪਵਾਇਆ ਸੀ ਪੈਟਰੋਲ।
ਓਏ ਉਹ ਪਹੁੰਚ ਜਾ, ਉਹ ਤੇਰੀ ਓਏ, ਉਹ ਪਹੁੰਚ ਜਾ।
ਆ ਤੇਰੀ
ਖਰਾਬ ਤੁਹਾਡਾ
ਪਹੁੰਚ ਜਾਣਾ, ਪਹੁੰਚ ਜਾਣਾ, ਪਹੁੰਚ ਜਾਣਾ।
ਪਹੁੰਚ ਜਾਣਾ, ਮੇਰੇ ਗੋਡੇ ਬਚਾ ਕੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ।
ਓ ਯਾਰ, ਮੇਰੇ ਗੋਡੇ ਨਾ ਠੋਕ ਦਿਓ।
ਹਟ ਜਾ ਓਏ, ਹਟ ਜਾ, ਹਟ ਜਾ, ਹਟ ਜਾ, ਹਟ ਜਾ। ਉਹ ਤੇਰੀ ਓਏ ਓਏ, ਬਸ ਹੋ ਗਈ। ਚਲੋ ਓਏ, ਪਹੁੰਚ ਜਾ, ਤੇਰੀ ਭੈਣ, ਪਹੁੰਚ ਜਾ, ਲਾਗੇ ਹੀ ਰਹਿ ਗਿਆ।
ਬੜੇ ਫੂਕ ਮਾਰੋ।
ਚਲੋ
ਆਈ ਆ
ਚੱਲ ਚੱਲ, ਇੱਕ ਵਾਰੀ ਲਾਸਟ ਵਾਰੀ ਫੂਕ ਮਾਰਦੇ ਹੁਣ।
ਦੋ ਪ੍ਰੈਸ਼ਰ।
ਫੂਕਾ ਮਾਰ ਮਾਰ ਕੇ ਪਹੁੰਚਾਉਂਦੇ ਆ। ਚੱਲ ਲੱਗ ਗਿਆ ਜੁਗਾੜ। ਚੱਲ ਬਈ, ਇਹਨੂੰ ਹੁਣ ਕੀ ਕਵਾਂ, ਧੰਨੋ ਕਵਾਂ ਜਾਂ ਧੰਨਾ ਕਵਾਂ?
ਖਟਾਰਾ ਖਟਾਰਾ ਕੋ ਖਟਾਰਾ।
ਓਏ ਚੱਲ ਓਏ, ਉਹ
ਲੋਕੀ ਵੀ ਦੇਖਦੇ ਆ ਕਿੱਦਾਂ ਦਾ ਮੋਟਰਸਾਈਕਲ ਲੈ ਕੇ ਤੁਰਿਆ ਆ।
ਯਾਰ ਇੱਧਰੋਂ ਮਾਰਦਾ ਫੂਕ, ਉੱਤਰ ਇੱਧਰੋਂ ਮਾਰਦਾ।
ਹੁਣ ਕਿੱਥੇ ਫੂਕ ਮਾਰਾਂ? ਆਹ ਕੀ ਕਰਨ ਲੱਗੇ ਆ?
ਪੈਰ ਚ ਮਾੜਾ ਮੋਟਾ ਫਸਿਆ ਹੋਊਗਾ। ਚੱਲ ਤਾਂ ਜਾਊਗਾ। ਚੱਲ ਚੱਲ ਚੱਲ, ਬੈ ਬੈ। ਉਹ ਤੇਰੀ
ਤੁਸੀਂ ਚੱਕ ਦੇਣਾ ਸੀਗਾ ਮੈਨੂੰ।
ਚੱਲ ਯਾਰ, ਤੇਲ ਖਤਮ ਹੋ ਗਿਆ ਯਾਰ ਭਾਜੀ।
ਹੁਣੇ ਸੱਟ ਲਵਾ ਲੈਣੇ।
ਵਾਹ, thank you Bhai, thank you, ਵਾਹ thank you ਯਾਰ, ਪਹੁੰਚਾਤਾ ਯਾਰ। ਬੰਦਿਆਂ ਨੇ ਪੈਰ ਲਾਤਾ ਖੜੇ ਆ, ਬੰਦਿਆਂ ਨੇ ਪੈਰ ਲਾਇਆ। ਚੱਲ ਪਹੁੰਚ ਗਏ। ਹਾਂਜੀ, ਕਿੱਧਰ? ਇੱਥੇ
ਮੋਟਰਸਾਈਕਲ ਚੱਕ ਹੋ ਗਿਆ ਹੈਗਾ ਪਤਾ।
ਉਹ ਪਾਵਰ ਵਾਲਾ ਨਹੀਂ ਪਾਣਾ ਹੈਗਾ। ਚੱਲ ਪਾ ਦੇ ਯਾਰ, ਭੈਣ ਪੰਜਾਹ ਰੁਪਏ ਦਾ ਪਾ ਦੇ।
ਮੋਟਰਸਾਈਕਲ ਚੱਕ ਹੋ ਗਿਆ ਸੀ ਪਤਾ, ਮੈਨੂੰ ਸਿੱਟ ਦੇਣਾ ਸੀਗਾ ਤੁਸੀਂ।
ਕਿੰਨੇ ਦਾ ਪਹੁੰਚ ਗਏ? ਲਓ ਜੀ, ਭੋਗਪੁਰ ਤੱਕ ਪਹੁੰਚ ਗਏ, ਭੋਗਪੁਰ ਤੱਕ ਪਹੁੰਚ ਗਏ ਅਸੀਂ। ਬਾਕੀ ਹੁਣ ਪੰਜਾਹ ਰੁਪਏ ਦਾ ਤੇਲ ਪਵਾਉਂਦੇ ਹਾਂ। ਸੱਤਰ ਦਾ ਪਾ ਦਿੰਦੇ ਹਾਂ ਯਾਰ, ਸੱਤਰ ਰੁਪਏ ਦਾ ਕਰ ਦਿਓ ਜੀ।
ਸੱਤਰਾ ਦਾ ਪਰੋ
ਇਕੱਠਾ ਹੀ,
ਇਕੱਠਾ ਹੀ ਟੈਂਕੀ ਟੈਂਕੀ ਫੁੱਲ ਕਰਾਉਣ ਲੱਗੀ ਆ।
ਇਕੱਠਾ ਹੀ ਸੱਤਰ, ਇਕੱਠਾ ਹੀ ਸੱਤਰਾਂ ਦਾ।
ਟੈਂਕੀ ਫੁੱਲ ਕਰਾਉਣ ਲੱਗੇ।
ਮੈਂ ਕਹਿੰਦਾ ਡੇਢ ਸੌ ਦੇ ਦੇ ਟੁੱਟਾ। ਸਭ ਤੋਂ ਪਹਿਲਾਂ ਘਰੇ ਆ ਗਏ, ਬੱਸ ਹੋ ਗਈ। ਟਾਈਮ ਸਾਢੇ ਪੰਜ। ਤੇ ਚਲੋ ਹੁਣ ਬਾਕੀ ਮੋਟਰਸਾਈਕਲ ਵਾਲਿਆਂ ਦਾ ਵੀ ਫੋਨ ਆਇਆ ਸੀਗਾ, ਕਹਿੰਦੇ ਭਾਜੀ ਤੁਹਾਡੇ ਸਮਾਨ ਮਿਲ ਗਿਆ ਕਿ ਨਹੀਂ? ਮੈਂ ਕਿਹਾ ਮਿਲ ਗਿਆ, ਤੇ ਨਹਾ ਨੂਹ ਕੇ ਜਾਂਦੇ ਹਾਂ। ਚਲੋ ਠੀਕ ਹੈ ਜੀ, ਹੁਣ ਉਹਦੇ ਦੁਕਾਨ ਤੇ ਮਿਲਦੇ ਹਾਂ। ਲੈ ਆਂਦੀ ਆਪਣੀ ਦੰਨੋਂ ਘਰੇ। ਤੇ ਹੁਣ ਸਾਊਂਡ ਦੇਖੋ ਜੀ ਇਹਦਾ, ਸਾਊਂਡ ਬਿਲਕੁਲ ਚੇਂਜ ਹੋ ਗਿਆ। ਆ ਆਇਲ ਦਾ ਧੂੰਆਂ ਹੋਣਾ, ਆਇਲ ਲੱਗਾ ਵੇੜ, ਆਇਲ ਤਾਂ ਨਹੀਂ ਜਾਂਦਾ ਨਹੀਂ। ਕੇਮ ਸ਼ਾਫਟ ਇਹਦੀ, ਕੇਮ ਸ਼ਾਫਟ ਖਰਾਬ ਸੀਗੀ। ਚਲੋ ਹੋ ਗਿਆ ਠੀਕ ਹੈ ਹੁਣ। ਠੀਕ ਹੈ ਜੀ, ਦੇਖਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਰਿਆਂ ਨੂੰ ਰਾਮ ਰਾਮ।